Sat Shree Akal Ji ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander Bai vlog channel ਤੇ। ਤੇ ਅੱਜ ਆਪਾਂ ਬਣਾਵਾਂਗੇ ਸਬਜ਼ੀ ਵਾਸਤੇ ਥਾਂ, ਤੇ ਬਾਕੀ ਵੱਢਾਂਗੇ ਪੱਠੇ ਤੇ ਨਾਲੇ ਕਰਾਂਗੇ ਗੱਲਾਂ ਬਾਤਾਂ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਚਲੋ ਪਹਿਲਾਂ ਵੱਢਾਂਗੇ ਆਪਾਂ ਪੱਠੇ, ਉਸ ਤੋਂ ਬਾਅਦ ਬਣਾਵਾਂਗੇ ਆਪਾਂ ਸਬਜ਼ੀ ਵਾਸਤੇ ਥਾਂ। ਜਿਹੜਾ ਕੋਈ ਥਾਂ ਵਿਹਲਾ ਹੋਇਆ ਉਹ ਆਪਾਂ ਪੱਟਾਂਗੇ, ਪੱਟ ਕੇ ਰੱਖਾਂਗੇ ਹਫ਼ਤਾ ਕੁ, ਨਾਲ ਧੁੱਪ ਲੱਗ ਜੂ ਤੇ ਨਾਲੇ ਸੁੱਕ ਜੂਗਾ। ਠੀਕ ਹੈ, ਦਾਤੀਆਂ ਲਿਆ ਕੱਢ ਕੇ ਬਾਈ ਸੁੱਖੇ ਕਰਾਂ। ਆ ਬਾਈ ਦੇਵ, ਉਹ ਬਾਈ ਸੁੱਖਾ, ਆ ਲਿਆ ਪੱਲੀਆਂ ਲਾ ਕੇ। ਜੇ ਸੁੱਖਾ ਸੀ ਲਗਾਏ ਨਾ ਪਰਸੋਂ ਵੱਢ ਕੇ ਪੱਠੇ, ਤੇ ਪਰਸੋਂ ਕੋਈ ਇੰਨਾ ਖੁੱਭਦੇ ਨਹੀਂ ਸੀ ਇਹਦੇ 'ਚ, ਨਾਲੇ ਪਾਣੀ ਵੇਖ ਲੈ ਇੱਕ ਦਿਨ ਪਹਿਲਾਂ ਲੱਗਿਆ ਉਦੋਂ। ਹਾਂ ਹਾਂ ਬੋਲ। ਨਹੀਂ ਨਹੀਂ ਹੁਣ ਆ ਇੱਥੇ ਤਾਂ ਯਾਰ ਖੁੱਡਾਂ ਹੀ ਆ ਚੂਹਿਆਂ ਦੀਆਂ, ਉੱਥੇ ਤਾਂ ਉਹਦੇ ਬਹੁਤ ਖੁੱਬੀ ਦਾ ਸੀ, ਪੁੱਛਦੇ ਉਹਨੂੰ।
ਵਜਨ ਬੜਾ ਨਾ ਮੇਰੇ ਚ।
ਹੂੰ ਇਹ ਹੁਣ ਵੱਢ ਦਿੰਨੇ ਕਿ ਨਹੀਂ?
ਹੂੰ। ਬਚ ਜੇ ਨੂੰ ਪਿਆ ਨਹੀਂ ਸਮੁੰਦਰ ਕੋਈ ਫਰਕ ਪਾਣੀ ਦਾ?
ਹੂੰ
ਬਚ ਜੇ ਨੂੰ।
ਬੱਚ ਨੂੰ
ਹੂੰ। ਵੀ ਗਲਿਆ ਤਾਂ ਨਿਕਲਦਾ ਵਿੱਚੋਂ?
ਨਹੀਂ ਨਹੀਂ ਨਹੀਂ, ਗਲਿਆ ਗੁਲਿਆ ਨਹੀਂ ਨਿਕਲਦਾ,
ਮੈਂ ਤਾਂ ਆਖਿਆ ਕਿਤੇ ਗਲ ਨਾ ਜਾਵੇ।
ਇਹ ਨਹੀਂ ਗਲਦਾ। ਆ ਜਿਹੜਾ ਦੂਜਾ ਕਿਆਰਾ ਨਾ ਉਹ ਪਤੰਗ ਉਹ ਪਹਿਲਾਂ ਵੱਢਿਆ ਸੀਗਾ ਨਾ,
ਹੂੰ।
ਡਿੱਗਿਆ ਵੀ ਟੇਢਾ ਜਿਹਾ
ਹੂੰ।
ਵੀ, ਜਾਂ ਤਾਂ ਟੇਢਾ ਵੀ ਐਂ ਵੇਖੀ ਬਈ ਚੁੰਡ ਪਰਨੇ ਕਿਆਰੇ ਦੇ ਐ ਨਹੀਂ, ਜਾਂ ਤਾਂ ਜਮਾਂ ਐ ਡਿੱਗ ਤੇ ਜਾਂ ਲੰਮਾ ਡਿੱਗ ਨਹੀਂ।
ਹੂੰ।
ਭਰਿਆ ਫਿਰਦਾ ਬਈ ਪਾਣੀ ਨਾ ਹੋ ਦਿਓ। ਹੂੰ ਪਹਿਲਾਂ ਮੈਂ ਸਿੱਧਾ ਉੱਥੇ ਗਿਆ,
ਮੈਂ ਮੈਨੂੰ ਵੀ ਅੰਦਾਜ਼ਾ ਸੀ, ਮੈਂ ਕਿਹਾ ਜਾਊ ਉੱਥੇ। ਸੱਪ ਵੀ ਸੀ ਬਈ।
ਐ ਤਸੱਲੀਆਂ ਹੋਈਆਂ ਪਈਆਂ ਉਹਦੀਆਂ।
ਕੋਈ ਥਾਂ ਇਹੋ ਜਿਹਾ ਨਹੀਂ ਹੋਣਾ ਜਿੱਥੇ ਪਾਣੀ ਨਾ ਚੜਿਆ ਹੋਊ।
ਅੰਬੂ ਬੁੱਲੇ ਹੁਣ ਕਿਹੜਾ
ਡੂੰਘੀ ਯਾਰ ਕਮਾਉਂਦੇ।
ਹਾਂ, ਉਹ ਯਾਰ ਖੁਸ਼ਕੀ ਜੀ ਮੰਨੀ ਹੁੰਦੀ, ਜਿਵੇਂ ਆਪਾਂ ਪਾਣੀ ਉਹਨੂੰ ਖਿੱਚ ਕੇ ਲੱਗ ਗਿਆ ਸੀ ਨਾ, ਇੱਕ ਉਗਰੀ ਖੁਸ਼ਕੀ ਜੀ ਸੀ, ਰੋਕ ਲੈ, ਜਿਵੇਂ ਇੱਕ ਉਗਰੀ ਖੁਸ਼ਕੀ ਜੀ ਸੀ ਨਾ ਗਿਆ ਵਾਹਿਗੁਰੂ ਦਾ ਨਾ।
ਹੂੰ।
ਯਾਦਾਂ ਰਹਿ ਜਾਂਦੀਆਂ ਬੰਦੇ ਦੀਆਂ।
ਹੂੰ
ਵਕੀਲੇ ਦੀ ਐਵੇਂ ਵਕੀਲੇ ਦੀ ਉਹ ਯਾਦ ਬਣ ਗਈ ਜਿਹੜੀ ਤਾੜਿਆਂ ਵਾਲੀ।
ਹੂੰ ਹੂੰ ਆਪਾਂ ਤਾਂ ਆਈਆਂ ਤਾੜੇ ਸੁਣਨੇ ਸੀ।
ਹੂੰ। ਕੰਜ ਤੇਰੇ ਨਾ ਉੱਤੇ ਸਮੁੰਦਰਾ ਲੀੜੇ ਵਧੀਆ ਪਾਏ, ਐ ਚਿੱਟੇ ਧੋਤੇ ਹੈ, ਨਵੇਂ ਵਰਗੇ ਲੀੜੇ ਤੇ ਕਾਲੀਆਂ ਲੱਗੀਆਂ ਐਨਕਾਂ।
ਹੂੰ ਹੂੰ ਪੂਰਾ ਨਿਖਰਿਆ ਸੀ
ਹੂੰ। ਜਿਵੇਂ ਪ੍ਰਮਾਤਮਾ ਨੇ ਕੋਈ
ਯਾਰ। ਉਦੋਂ ਤੋਂ ਬਾਅਦ ਟਾਈਮ ਬਾਅਦ ਹੋਇਆ ਯਾਰ ਦੇਵ, ਉਹ ਤਾਂ ਸਹੀ ਸੀ ਉਹ।
ਹੂੰ ਫਰਿਸ਼ਤਾ ਹੀ ਭੇਜਿਆ ਹੁੰਦਾ।
ਨਹੀਂ, ਉਦੋਂ ਤਾਂ ਸਹੀ ਸੀਗਾ,
ਹੂੰ ਹੂੰ
ਉਦੋਂ ਤਾਂ।
ਉਹ ਗਰਮੀ ਦੀ ਗੱਲ ਹੈ। ਹੈਂ,
ਹੂੰ
ਝੋਨੇ ਲੱਗਣ ਤੋਂ ਝੋਨੇ ਲੱਗਦੇ ਸੀ।
ਝੋਨੇ ਲੱਗਣ ਲੱਗੇ ਲੱਗੇ ਸੀ ਜੀ।
ਨਹੀਂ, ਆਪਣਾ ਝੋਨਾ ਤਾਂ ਬੂਝਾ ਮਾਰੀ ਖੜਾ ਹੀ ਉਦੋਂ।
ਨਹੀਂ ਮਹਾਰਾਜ, ਬੋਰ ਲਾਈ ਜਾਂਦੇ ਉਹ ਤਾਂ।
ਹੋਰ ਕਲਾ ਗਿਆ ਆਪਣਾ ਅਹ, ਤੇ ਜਦੋਂ ਕੈਪਟੀ ਚਕਾਈ ਹੈ, ਦੋ ਦੋ ਤਿੰਨ ਤਿੰਨ ਸ਼ਾਖਾਂ ਸੀ ਬੂਝੇ ਅਹ, ਆਪਣੇ ਦੀਆਂ।
ਨਹੀਂ ਯਾਰ, ਜਦੋਂ ਜੱਸਾ ਬੋਰ ਲਾਈ ਉਹਦੇ ਗਿਆ ਸੀ ਨਾ ਉਹ।
ਹੂੰ। ਉਹ ਗਿਆ ਤਾਂ ਉਦੋਂ ਸੀ ਤੇ ਜਿੱਦੇ ਕੈਪਟੀ ਚਕਾਈ ਹੈ
ਹਾਂ, ਕੈਪਟੀ ਤਾਂ ਯਾਰ ਅੱਗੇ ਪਿੱਛੇ ਚਕਾਈ ਹੋਊਗੀ, ਉਹਦਾ ਬੋਰ ਲਾਈ ਜਾਂਦੇ ਤੋਂ ਗਿਆ ਸੀ।
ਉਦੋਂ ਯਾਰ ਮੰਨ ਕੇ ਚੱਲ ਜਿੱਦੇ ਵਗਾਤਾ ਨਾ ਫਿਲਟਰ ਸਮਾਨ ਵਗਾਤਾ, ਉਦੋਂ ਤਾਂ ਚੁਕਾਤੀ ਕੈਪਟੀ ਦੂਜੇ ਦਿਨ।
ਹੂੰ ਨਹੀਂ ਯਾਰ, ਉਹਨੇ ਆਪਣੇ ਉਹਦੇ ਵਿੱਚ ਹੀ ਤਾਂ ਉਹ ਪੱਟਿਆ।
ਉਹਦੇ ਉਹਦੇ ਕੋਲੇ ਟਰਾਂਸਫਾਰਮ ਜਿੱਥੇ ਹੋਣੇ ਦਾ ਉੱਥੇ ਸੀ, ਬੋਰ ਕਰੀ ਜਾਂਦਾ ਬੋਕੀ।
ਹਾਂ ਹਾਂ, ਉੱਥੇ ਸੀ ਬਾਈ ਉਦੋਂ।
ਉਹ ਨਹੀਂ ਯਾਰ, ਨਵੇਂ ਥਾਂ ਕਰੀ ਜਾਂਦੇ ਸੀ, ਉੱਥੇ ਤਾਂ ਬੈਠੇ ਰਹੇ ਅਸੀਂ।
ਜਿਹੜੀ ਜਿੱਦੇ ਇਹ ਗੱਲ ਕੀਤੀ ਹੈ ਨਾ ਉਹਨੇ, ਉਹਦੇ ਉੱਥੇ ਸੀਗਾ ਉਹ।
ਉਹ ਨਹੀਂ, ਉੱਥੇ ਸੀ, ਤੂੰ ਵੀਡੀਓ 'ਚ ਵੇਖ ਲਈ ਬੈਠਾ ਕਿੱਥੇ ਹੈ।
ਆਈ ਜਾਂਦੀ ਹੈ।
ਨਹੀਂ ਯਾਰ ਬਾਈ, ਮੈਂ ਮੈਂ ਤੈਨੂੰ ਐਂ ਨਹੀਂ ਦੇ ਬਾਈ, ਗੱਲ ਤਾਂ- ਗੱਲ ਤੂੰ ਐਂ ਸਮਝ ਵੀ ਆਪਣੇ ਵਾਹਣ ਵੀ ਨੇ ਸਮਾਨ ਕੱਢਿਆ ਨੇ,
ਸਮਾਨ ਨਹੀਂ ਆਪਣੇ ਵਾਹਣ ਵਿੱਚ ਦੀ ਕੱਢਿਆ।
ਆਪਣੇ ਵਾਹਣ ਵੀ ਦੀ
ਹੂੰ। ਸਮਾਨ ਤਾਂ ਇਹਨੇ ਆਪਦੀ ਮੱਕੀ ਵਿੱਚ ਦੀ ਕੱਢਿਆ।
ਨਹੀਂ ਲਾਈ ਜਾਂਦੇ ਸੀ ਉਦੋਂ, ਆਪਣੇ ਝੋਨਾ ਲਾਈ ਜਾਂਦੇ ਸੀ।
ਹੂੰ
ਹਾਂ, ਲਾਈ ਜਾਂਦੇ ਸੀਗੇ।
ਹੂੰ।
ਉਹ ਸੀਗਾ ਦੂਜਾ ਮੈਨੂੰ ਲੱਗਦਾ ਬਿੱਲੇ ਵਰਗੇ।
ਨਹੀਂ ਯਾਰ, ਮੈਂ ਦੱਸਦਾ ਨਿੱਕੀ ਮੋਟਰ ਨੇ ਆਪਾਂ ਝੋਨਾ ਲਾਇਆ ਇਹਦੀ ਨਾਲ
ਹਾਂ।
ਤੇ ਉਦੋਂ ਕੰਮ ਤੋਂ ਬੋਰ ਦਾ ਚੱਲੀ ਜਾਂਦਾ ਸੀਗਾ। ਜਦੋਂ ਉਹਦੇ 'ਚ ਫਸ ਗਈ ਨਾ ਪੰਜਾਹ ਸੱਠ ਫੁੱਟ ਤੇ ਹੈਂ, ਉਦੋਂ ਬਾਅਦ ਇਹਨਾਂ ਨੇ ਉੱਥੋਂ ਪੱਟ ਲਿਆ ਖੱਡਾ।
ਹੂੰ
ਅਹ, ਉਹ ਵੀ ਇੱਕ ਦਿਨ ਮੱਥਾ ਮਾਰਿਆ, ਮਸ਼ੀਨ ਪੱਟ ਲਈ।
ਮਸ਼ੀਨ ਪੱਟ ਲਈ, ਹੋਰ ਥਾਂ ਚਲਾਦਾ ਕੰਮ।
ਹੋਰ ਤਾਂ ਇੱਥੇ ਜਿੱਥੇ ਹੁਣ ਬੋਰ ਆ ਉੱਥੇ ਮੁੜ ਕੇ ਚਲਾਤਾ।
ਹੂੰ ਆ ਫਿਰ ਉਹ ਮੌਤ ਤਾਂ ਉਹਦੀ ਸਿਆਲ ਚ ਹੁੰਦੀ ਆ ਕੇ।
ਹੂੰ।
ਉਹ ਤਾਂ ਕੋਈ ਰੱਬ ਯਾਦ ਨਹੀਂ ਸੀ ਯਾਰ।
ਹੂੰ ਉਹ ਵੀ ਜੱਸੇ ਨੇ ਚੌੜ ਕਰਦਿਆਂ ਕਰਦਿਆਂ ਨੇ ਉੱਥੇ ਬੈਠੇ ਨੇ ਬਣਾ ਲਈ।
ਹੂੰ
ਅੱਜ ਬਰਾੜਾ ਕਿਵੇਂ ਗੱਲਾਂ ਕਰਨ ਲੱਗ ਪਿਆ ਸਰ ਯਾਰ, ਮੈਂ ਤਾਂ ਇੰਜਨਾਂ ਦੇ ਤਾਲੇ ਸੁਣਨ ਆਇਆ ਸੀ, ਲਾਈਟ ਹੀ ਆ ਗਈ ਆ।
ਪੱਠੇ ਵੜਦਾ ਹੁੰਦਾ ਨਾ ਉਹ, ਉਹ ਗੋਡੀ ਲੈ ਕੇ ਵੜਦਾ ਹੁੰਦਾ ਸੀ।
ਹੂੰ ਹੂੰ, ਇਹਦਾ ਗੋਡਾ ਹੈ, ਗੋਡੇ 'ਚ ਨੁਕਸ ਸੀ ਵਿਚਾਰੇ। ਵੇਖ ਲਾ ਸਮੁੰਦਰਾ ਤੂੰ, ਉਹ ਬੰਦੇ ਨੇ ਨਾ ਫੇਰ ਵੀ ਨਹੀਂ ਦਿਹਾੜੀਆਂ ਤੋਂ ਰੇਹ ਪਵਾਈ ਸੀ।
ਹੂੰ ਹੂੰ
ਆਪ ਰੇਹ ਪਾਉਂਦਾ ਨਾ।
ਯਾਰ ਫਿਰ ਆਈ ਕੱਟ ਦੇ ਜਨਾ। ਇੱਥੇ ਆਪਾਂ ਲਾ ਦਿਆਂਗੇ ਬੱਲਾਂ।
ਹੂੰ
ਇਹ ਖੁਰਚ ਕੇ ਨਾ ਤਾਂ ਪੱਟ ਥਾਂ ਪੱਟ ਕੇ ਪੱਤੇ ਤੋਂ ਤਾਕਤ ਜੀ ਬਣ ਜੂਗੀ, ਮਾੜੀ ਧੁੱਪ ਲੱਗ ਗਈ ਨਾ।
ਹੂੰ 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 ਹੂੰ
ਕਈ ਨਾ ਇਹਨਾਂ ਗੰਦ ਮਾਰੀ ਆਉਣਗੇ ਦੇ ਓਏ ਵੀ ਨਾ ਕਿਤੇ ਉੱਥੋਂ ਮਾਰੇ ਆ ਉੱਤੋਂ ਵੱਢ ਕੇ ਕਿਤੇ ਉੱਥੇ ਸੜ ਤੇ ਮਿੱਟੀ ਚ ਰਲਾ ਕੇ।
ਹੂੰ ਹੂੰ ਹੂੰ
ਹੁਣ ਆਹ ਇੱਕ ਥਾਂ ਹੈ ਨਾ, ਇਹ ਚੱਕ ਕੇ ਸੁੱਕਾ ਰੱਖ ਦੂ ਇੱਕ ਪਾਸੇ, ਆਪਾਂ ਉਹਨੇ ਇਹਨੂੰ ਖੁਰਚ ਦੂੰਗੇ।
ਹੂੰ। ਤਿੰਨਾਂ ਗਾਜਰਾਂ ਦਾ ਗਲਫੜੂ,
ਹੂੰ
ਤਿੰਨਾਂ ਗਾਜਰਾਂ ਦਾ ਗਲਫੜੂ ਸਮੁੰਦਰ।
ਗਾਜਰਾਂ ਆਈ ਹੁੰਦੀਆਂ। ਚਲੋ ਆਏ ਨਾ ਹੁਣ ਕੇ ਨਾ ਇਹਦੀ ਰੁੱਤ ਤਾਂ ਗਈ ਖੈਰ ਲੂੰਬੜ ਪੁੱਛੀ ਜੀ ਕੇਰਾਂ ਝਰੜ ਕੇ ਜੇ ਪੱਟਦਾ। ਪਰ ਯਾਦ ਹੈ ਆਪਾਂ ਕਦੋਂ ਲਾਈਆਂ ਬੱਲਾਂ ਲਾਈਆਂ?
ਸਾਰੀ ਯਾਰ ਜੀ ਹੁਣ ਹੈ ਤਾਂ ਲਾਉਣ ਦਾ ਲੰਘੀ ਜਾਂਦੇ ਦਿਨ ਤਾਂ।
ਨਹੀਂ ਹੁਣ ਤਾਂ ਦਿਨ ਵਧੀਆ ਆ ਗਏ।
ਹੂੰ।
ਸੁਖਿਆ ਚੱਕ ਕੇ ਪਾਸੇ ਰੱਖ ਦੇ ਬਈ।
ਇੱਥੇ ਨੂੰ ਪੱਟ ਕੇ ਨਾ ਜਦੋਂ ਆਪਣੀ ਵਾਰੀ ਆਊਗੀ ਹੈ, ਇਹਨੂੰ ਇੱਧਰ ਕੱਢ ਦੇ, ਇੱਥੇ ਝੁੰਡ ਝਾਂਡ 'ਚ।
ਕਿੱਥੇ ਕੱਢਾਂ ਹੁਣ? ਕਿੱਥੇ ਕੱਢਾਂ?
ਜਦੋਂ ਆਪਣੀ ਵਾਰੀ ਆਊਗੀ ਤੇ ਉਧਰ ਨਾਲ ਤਾਂ ਬਈ ਸੁੱਕ ਜੂ ਦੇਵੇ, ਤੇ ਇਹਨੂੰ ਲਾ ਦਾਂਗੇ ਪਾਣੀ, ਇੱਥੇ ਨੱਪ ਦਾਂਗੇ ਬੀ
ਹੂੰ ਹੂੰ ਹੂੰ
ਨਹੀਂ, ਵੱਲਾਂ ਲਿਆ ਕੇ ਲਾ ਦਈਏ ਉੱਥੋਂ।
ਹੈਂ, ਵੱਲਾਂ ਉਧਰ ਲਾਵਾਂਗੇ ਜਿਵੇਂ ਪਰ ਲਾਈਆਂ ਸੀ ਨਾ,
ਹੂੰ।
ਹਨਾ। ਉਹ ਚ ਮੁਰਕ ਬਾਹਲੀ ਉੱਡਦੀ ਜੇ ਆਪਾਂ ਸਾਰਿਆਂ ਨੂੰ ਪਾਣੀ ਲਾਇਆ ਨਾ।
ਆ ਵੀ ਜਿਹੜਾ ਖੁਰਚੀ ਜਾਂਦਾ ਉਹ ਚੱਕ ਦੇ।
ਰੱਖਦਾ ਮਾੜਾ ਜਿਹਾ ਬੰਨ੍ਹ ਲਾ ਸਾਫ।
ਖੜ ਜਾ, ਇਹ ਦੂਜੇ ਪਾਸੋਂ ਨਾ ਬੰਦੇ ਜੋ ਇੱਧਰ ਲਾਈ ਨਾ, ਐ ਨੂੰ ਆਊ ਸਾਰਾ ਸਮਾਨ।
ਹੂੰ ਹੂੰ
ਐਤਕੀ ਆਪਾਂ ਨਾ ਮਿਰਚਾਂ ਵੀ ਲਾਵਾਂਗੇ ਜਗ੍ਹਾ
ਹੂੰ ਹੂੰ
ਮਿਰਚਾਂ ਤਾਂ ਲੱਗ ਜਾਣ ਕਰਨੀ, ਇੱਥੇ ਲੱਗ ਜਾਣਗੇ ਵਧੀਆ, ਇੱਥੋਂ ਹੋ ਜਾਣਾ।
ਹੈਂ। ਹਾਂ ਇੱਥੇ ਹਾਂ ਹੁਣ ਸਾਫ਼ ਹੁੰਦਾ ਤੇਰਾ ਨਾ। ਗਰਮੀ ਚ ਵਾਹਵਾ ਹੋ ਗਈ।
ਹੂੰ ਹੂੰ।
ਜੀ।
ਹੂੰ ਇਹ ਸਵਾਟਰ ਸੂਟਰ ਲਾ
ਮੈਂ ਕਿਹਾ ਕਿ ਬਾਹਰ ਆਉਂਦਾ ਚੰਗਾ ਸੀ, ਪਾਈ ਤੇ ਹੋਰ ਦੇਵ ਨੇ ਨੀ ਲਾਈ ਨਾ ਕੱਲ।
ਪਾਈ ਬੈਠਾ ਤੂੰ ਤਾਂ ਪੋ ਮਾਗਦੇ ਮਹੀਨੇ ਹੈ।
ਸਕੂਟਰ ਤੇ ਨਾ ਹਵਾ ਲੱਗਦੀ ਸਮੁੰਦਰ, ਸਕੂਟਰ ਤੇ ਉਂਝ ਹਵਾ ਲੱਗਦੀ ਭਰਾਵਾ।
ਉਹ ਨਹੀਂ ਇੰਨੀ ਹਵਾ ਕਿੱਥੇ ਦੇ ਉਹ ਮਾੜੇ ਪਰ ਹੀ ਜਾਂਦਾ।
ਵਾਹਿਗੁਰੂ ਪਤਾ ਨਹੀਂ ਕਿੱਧਰ ਗਿਆ।
ਅੜਤਲੇ ਉੜਤਲੇ ਨੂੰ ਗਿਆ।
ਆ ਗਿਆ।
ਕੀ ਆ, ਪਾਣੀ ਪੂਣੀ ਛੱਡਿਆ ਹੋਇਆ ਇੱਥੇ।
ਮੰਗਦੀ ਆ ਕਣਕ ਤਾਂ ਨਹੀਂ ਪਾਣੀ। ਪਰ ਗੁਰਪ੍ਰੀਤ ਉਹਦੇ ਗੰਢਿਆਂ 'ਚ ਬਹੁਤ ਲੰਬੜ ਪੁੱਛ ਹੁੰਦੀ।
ਹੂੰ ਹੂੰ।
ਹੂੰ, ਪਤਾ ਨੀ ਕੀ ਗੱਲ।
ਪਰ ਆ ਜਗਾੜ ਪਾਇਆ ਨੀ ਵਿੱਚ ਉਹਨੇ, ਪਰ ਆ ਜਗਾੜ ਜਿਹੜਾ ਪਾਇਆ ਸੀ
ਹੂੰ, ਜਿਹਨੇ ਗੰਢੇ ਬਣਾਏ ਸੀ ਉਹਦਾ ਮਕਾ ਲਿਆ ਪਰ ਦੁਖਿਆ।
ਆਪਣੇ ਪਿਆ ਸੀ ਤਾਂ ਆਪਣੇ ਵਾਲਾ ਦੇ ਦਿੰਦਾ।
ਹਾਂ, ਉਹ ਦੇ ਦੇਣਾ ਆਪਾਂ। ਹਾਂ, ਉਹਨੂੰ ਪੁੱਛਾਂਗੇ ਅੱਜ, ਚੰਗਾ
ਅੱਛਾ।
ਉੱਪਰ ਵਾਲੀ ਰੇਹ ਤੈਨੂੰ ਦਈਏ ਕਿ ਨਹੀਂ?
ਸਵਾਰਿਆ ਗਿਆ ਵਧੀਆ
ਹੂੰ ਹੂੰ
ਸੁੱਖੇ ਨੂੰ ਨਾ ਸੁੱਖੇ
ਵਧੀਆ ਵਧੀਆ
ਹਨਾ। ਹੁਣ ਇੱਥੇ ਜਿਹੜੇ ਬੂਝੇ ਜੇ ਵੀ ਦਿਸਣ ਲੱਗ ਗਏ। ਇਹ ਯਾਰ ਹੁੰਦੀ ਤਾਂ ਘਾਲੋਂ ਐ ਹੈਂ। ਹੁਣ ਆਪਾਂ ਲੈ ਇੱਥੇ ਪੰਦਰਾਂ ਵੀਹ ਮਿੰਟ ਲਾਤੇ ਨਾ ਤੇ ਇੰਨੇ ਜੀ
ਵਧੀਆ ਬਣ ਜਾਣਾ ਇਹਨੇ।
ਪਤਾ ਐ ਪੱਟ ਕੇ ਸਿੱਟਿਆ ਬਾਹਲਾ ਉਹ ਕਰਨ ਦੀ ਲੋੜ ਨਹੀਂ ਇਹਨੂੰ, ਸਗੋਂ ਧੁੱਪ ਹਵਾ ਪੈਣ ਦੇ ਡਲਿਆਂ ਅੱਜ ਕਿ ਨਹੀਂ। ਉਹ ਆਪਾਂ ਗੰਢਿਆਂ ਵਾਲਾ ਥਾਂ ਵਾਹ ਕੇ ਰੱਖੀ ਰਹੇ ਵੇ ਕਿੰਨਾ ਚਿਰ ਹੈ ਨਾ। ਤੇ ਗੰਢੇ ਕੇਰਾ ਤਾਂ ਬਹੁਤ ਵਧੀਆ ਉੱਠੇ ਐ,
ਗੰਢੇ ਦਾ ਇੱਕ ਨੰਬਰ
ਅੱਗੇ ਤਾਂ ਪਰਮਾਤਮਾ ਨੂੰ ਪਤਾ ਕਿ ਨਹੀਂ ਸੁੱਖੇ।
ਗੰਢੇ ਦਾ ਬਹੁਤ ਵਧੀਆ ਫਿਰ।
ਹੂੰ ਹਾਂ ਪਰੇ ਵੀ ਆ ਸਵਾਰ ਦਿਆਂਗੇ ਪਰਲੇ ਪਾਸੇ ਨੂੰ ਜਿਹੜੇ ਹੈਗੇ ਨਾ ਖਾਲੀਆਂ ਜਿਹੀਆਂ ਘਾਹ ਕੱਢ ਦਿਆਂਗੇ ਇਹਨਾਂ ਦਾ ਆਹ ਪੱਟ ਕੇ। ਆ ਸੁੱਖੇ ਬਾਈ ਇੱਧਰ ਸੱਟ ਦੇ ਢੇਰ ਲਾਈਏ ਜਿਹੜੀ ਆਹਾ
ਇੱਧਰ ਗਾਜਰਾਂ ਵਾਲੀ ਥਾਂ ਕਰ ਦੇਣਾ, ਇਹ ਤਾਂ ਪੋਲੇ ਪਿਆ।
ਗਾਜਰਾਂ ਨੇ ਇਹਨੂੰ ਵੀ ਮਾਰ ਦਿਆਂਗੇ ਟੱਕ ਪੋਲੇ ਪੋਲੇ ਯਾਰ। ਹੂੰ
ਪੱਤੇ ਜੇ ਵਿੱਚ ਇਹਦੇ ਖਿੱਲਰਨਗੇ ਇੱਧਰ।
ਪੱਤੇ ਤੇ ਖਿਲਾਰ ਦੇ ਭਲਾ ਵਿੱਚ, ਉੱਤੋਂ ਉੱਤੋਂ ਚੱਕ ਲਾ ਪੱਤੇ ਦਾ ਵਿੱਚ ਹੀ ਖਿਲਾਰ ਦੇ ਭਲਾ, ਲਾ ਲਾ ਦੇ ਵੱਟ ਜੀ ਆ ਦੰਨ ਜੀ। ਆਇਆ ਹੁਣ ਹੈਂ ਇਹ ਚੱਕਦਾ ਕੋਈ ਨਹੀਂ, ਖੜ ਜਾ ਮਾੜਾ ਜਿਹਾ।
ਇੱਥੇ ਇੱਥੇ ਜਿਵੇਂ ਆਪਾਂ ਲਾ ਦਾਂਗੇ ਤੇ ਬੀ ਲਾ ਦਾਂਗੇ, ਉਧਰ ਆਪਾਂ ਲਾ ਦਾਂਗੇ, ਉਨੇ ਕੁ ਥਾਂ 'ਚ ਆਪਾਂ ਨੂੰ ਪਾਣੀ ਪਾਉਣਾ ਪਿਆ ਕਰੂਗਾ ਕਿ ਨਹੀਂ?
ਖਾਲੀਆਂ ਬਣਾ ਦੇ ਨਾਲ।
ਹੂੰ ਹੂੰ ਉਹ ਪਰ ਆਪਾਂ ਵੇਖੀ ਸੁੱਖਿਆ, ਆਪਾਂ ਭਾਈ ਗੰਢੇ ਚ ਲਾਤੀਆਂ ਪਰ ਹੈ ਨਾ।
ਖਾਲੀ ਬਣਾ ਦੇਂਗੇ। ਖਾਲੀ ਆਪ ਹੀ ਉਗਰਾਈਆਂ ਤੋਰੀਆਂ ਤਾਂ।
ਹੂੰ ਤੋਰੀਆਂ ਤਾਂ ਆਪੇ ਉੱਗ ਰਹੀਆਂ ਸੀ। ਇਹ ਥੱਲੇ ਰੇਹ ਬਣ ਜਾਂ ਸੁੱਕੇ ਹੈਗੇ ਆ ਤਾਂ ਕਿ ਨਹੀਂ?
ਭੈਣ ਚੋਦ ਉਹ ਨਹੀਂ ਲੱਗਣੇ ਦੋ ਸਾਲ ਨੂੰ।
ਹੈਂ
ਇਹ ਪਾਸੇ ਇਹ ਪਾਸੇ ਪਹੁੰਚ ਲੱਗਣ।
ਯਾਰ ਇਹ ਤਾਂ ਭੈਂ- ਸਮਝ ਹੀ ਨਹੀਂ ਆਈ, ਇਹ ਤਾਂ ਪਤਾ ਨਹੀਂ ਕੀ ਇੰਨਾ ਵੀ ਇਹਨੂੰ ਐਡਾ ਕਾਹਦਾ ਸੇਕ ਲਾਇਆ, ਕਿੰਨੀ ਦੂਰ ਕੀਤੀ ਸੀ ਨਾਲੇ ਆਪਾਂ ਪਰਾਲੀ ਹੈ ਨਾ। ਅਸਲ ਬਾਈ ਇਹਨਾਂ ਕੋਲੋਂ ਤਾਂ ਨਾ ਬਾਹਲੀ ਦੂਰ ਕਰ ਲਈ ਹੈ ਨਾ, ਇੱਕ ਢੇਰ ਜਾਂ ਨਾ ਲਾਵੇ ਦੂਰ।
ਦਸ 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 ਕਰਮਾਂ ਦੂਰ ਕਰ ਲੈ ਕੋਈ।
ਹਾਂ ਦਸ ਦਾ ਭਲਾ ਯਾਰ ਵੀਹ ਕਰਮਾ ਕਰ ਟਰੈਕਟਰ ਮਰ ਹਲ ਪਾਲੇ, ਹਲਾ ਨਾ ਧੂ ਧੂ ਲਈ ਜਾਵੇ ਪਾਸੇ। ਅਸਲ ਤਾਂ ਅੱਗ ਮੈਂ ਲਾਉਣੀ ਦੇਣੀ ਹੁਣ, ਹੁਣ ਕੰਮ ਖਤਮ ਹੀ ਹੋ ਜਾਣੇ ਆ। ਬਸ ਬਸ ਹੋ ਕੇ ਇਹਨਾਂ ਨੂੰ ਭੋਰਨਾ, ਇਹ ਤਾਂ ਜਦੋਂ ਪਾਣੀ ਲੱਗਿਆ ਨਾ ਆਪੇ ਭੁਰ ਜਾਣਗੇ ਸੁੱਕੇ ਹੋਏ ਤਾਂ।
ਤਾਂ ਦੀ ਡਲਿਆਂ 'ਚ ਵਾਹ ਪਊਗੀ।
ਹਾਂ ਵਾਹ ਪਊਗੀ, ਨਾਲੇ ਧੁੱਪ ਲੱਗੂਗੀ ਸਵਾਰ ਕੇ ਟਿਕਾ ਕੇ। ਭਿੰਡੀਆਂ, ਗੁਆਰਾ, ਸਬਜ਼ੀ
ਆਹ ਤਾਂ ਖੜੀ ਰਹਿੰਦੇ ਵਾ ਕਸ਼ ਤਾਂ
ਕਈ ਆਪਾਂ ਦੂਜੀ ਵੀ ਲਿਆਉਣੀ ਸੀ ਨਾ। ਉਹ ਗਾਜਰ ਨਿਕਲੇ, ਗਾਜਰ ਸੁੱਕਿਆ ਇੱਥੇ ਦੂਜੇ ਪਾਸੇ, ਦੂਜੇ ਪਾਸੇ ਇੱਧਰ ਇੱਧਰ। ਹਾਂ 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 ਇਹ ਇਹ ਉਹ ਇੱਥੋਂ ਵੀ ਪਈ ਆ। ਹਾਂ ਬਈ
ਵੱਡੀ ਸੀ।
ਪਰ ਪਿੱਛੇ ਨਾ ਢੇਰ ਲਾ, ਜਿੱਥੇ ਪੜਦਾ ਉੱਥੇ ਸਿੱਟਦੇ ਨਹੀਂ, ਉੱਚਾ ਨਹੀਂ ਮਾਜੂ ਵਾਲਾ।
ਉਹ ਬਾਹਰ ਹੋਊਗਾ ਜਿਹੜਾ ਵਿਖਾਉਂਦੇ ਸਮੁੰਦਰ ਅੱਗੇ ਵੀ ਜੌਂਡੀ ਅਰਜੇ ਦੇ ਹਾ ਪਲਾਓ ਤੇ ਮਗਰ ਵੀ ਪਲਾਓ ਹਨਾ।
ਹੋਰ ਆਪਣੇ ਦੇ ਕਿੱਥੇ ਹੋਇਆ ਜੇ ਬਈ, ਉੱਥੇ ਵੱਡੇ ਫਾਰਮ ਹੈ।